ਅਹ ਕੀ ਗੱਲਬਾਤ ਹੋਈ ਹੈ ਕਿ ਅਹ ਕਿਹਨਾਂ ਨੂੰ ਲੈ ਕੇ ਆਏ?
ਮੈਂ ਜੀ ਕਿਸਾਨ ਮਜ਼ਦੂਰ ਸੰਘ ਪੰਜਾਬ, ਉਹਦੇ ਵਿੱਚ ਟਰਨ ਬਾਈ ਟਰਨ ਅਸੀਂ ਆਉਂਦੇ ਆ। ਸਾਡੇ ਨਾਲ ਪਿੰਡਾਂ ਵਿੱਚ ਆਉਂਦੇ ਸਿੰਘ, ਇਹ ਰੇਸ਼ਮ ਸਿੰਘ ਜੀ ਬਹੂਗੜ੍ਹ ਤੋਂ, ਇਹ ਵੀ ਸਾਡੇ ਨਾਲ ਆਇਆ ਸੀਗਾ। ਤੇ ਅੱਜ ਅਚਾਨਕ ਸਵੇਰੇ ਸਵਾ- ਸਵਾ ਨੌ ਵਜੇ ਮੈਂ ਕੋਲ ਗਿਆ ਹੈ ਤੇ ਮਿਲ ਕੇ ਆਇਆ ਵੀ ਆਪਣੇ ਲੰਗਰ ਦੇ ਵਿੱਚ ਵਾਰੀ ਅੱਜ ਆਪਾਂ ਸਾਰੇ ਇਸ਼ਨਾਨ ਪਾਣੀ ਕਰਕੇ ਤੇ ਆਪਣੀ ਡਿਊਟੀ ਤੇ ਜਾਣਾ, ਸਟੇਜ ਤੇ ਵੀ ਜਾਣਾ। ਇਹ ਇਹਨਾਂ ਮੈਨੂੰ ਆਖਿਆ ਵੀ ਅਸੀਂ ਇਸ਼ਨਾਨ ਪਾਣੀ ਕਰਕੇ ਆਉਂਦੇ ਆ ਤੇ ਅਸੀਂ ਲੰਗਰ ਦੇ ਵਿੱਚ ਆ ਗਏ, ਆਪਦੇ ਬੰਦੇ ਹੋਰ ਨਾਲ ਲੈ ਗਏ। ਪੰਜਾਂ ਮਿੰਟਾਂ ਬਾਅਦ ਫੋਨ ਆ ਜਾਂਦਾ ਵੀ ਉਹਨੇ ਆਹ ਦਵਾਈ ਖਾ ਲਈ, ਸਲਫਾਸ ਦੀ ਖਾ ਲਈ ਆ। ਅਸੀਂ ਭੱਜ ਕੇ ਗਏ ਤੇ ਉਹਨੇ ਆਪ ਦੱਸਿਆ ਵੀ ਉਹ ਖਾ ਲਈ ਆ, ਵੇਖੋ ਆਹ ਕੁੜੀ ਇੱਕ ਖਾਲੀ ਕਰਤੀ ਆ ਤੇ ਇੱਕ ਸਾਡੇ ਕੋਲ ਆ ਜੀ। ਇਹ ਪਿੰਡੋਂ ਲੈ ਕੇ ਆਇਆ, ਸਾਨੂੰ ਨਹੀਂ ਪਤਾ ਕਦੋਂ ਲੈ ਕਿੱਥੋਂ ਲਿਆ, ਇਹ ਗੱਲ ਦਾ ਸਾਨੂੰ ਪਤਾ ਨਹੀਂਗਾ।
ਵਾਪਿਸ ਆਈਡੀਆ ਦਬਾ।
ਤੇ ਅਸੀਂ ਇਹ ਸਰਕਾਰਾਂ ਦੇ ਸਤਾਏ ਇੱਥੇ ਬੈਠੇ ਆ, ਕਿਉਂਕਿ ਸਾਡੇ ਕਿੰਨੇ ਸਾਢੇ ਸੱਤ ਸੌ ਕਿਸਾਨ ਲੱਗੇ ਸ਼ਹੀਦ ਹੋ ਗਏ ਦਿੱਲੀ ਬੈਠਿਆਂ ਨੇ, ਰਸਤੇ ਵਿੱਚ ਕਿੰਨੇ ਹੋਰ ਹੋ ਗਏ ਆ।
ਤੇ ਹੁਣ ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਉਮਰ ਇਹਨਾਂ ਦੀ ਪੰਜਾਹ ਸਾਲ ਹੈ ਜੀ।
ਘਰ 'ਚ ਕੌਣ ਕੌਣ ਹੈ ਇਹਨਾਂ ਦੇ?
ਘਰ ਬੇਟੇ ਆ ਦੋ ਜੀ ਇਹਨਾਂ ਦੀ। ਹਾਂ, ਵਾਈਫ ਹੈ ਇਹਨਾਂ ਦੀ ਘਰ ਵਾਲੀ।
ਹੂੰ ਕਿੰਨੀ ਕੁ ਉਮਰ ਹੈ ਉਹਨਾਂ ਦੀ? ਕਿੰਨੀ ਕੁ ਉਮਰ ਹੈ ਜੀ?
ਬੇ- ਬੱਚਿਆਂ ਦੀ, ਬੱਚੇ ਕੋ ਹੋਣਗੇ ਵੀਹ ਬਾਈ ਸਾਲ ਦੇ, ਕੋਈ ਕਹੇ ਘੱਟ ਹੈ ਜੀ।
ਉਸਨ ਥੋੜੀ ਆਈਡੀ ਨੀਚੇ ਕਰ।
ਸਰ, ਅ, ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਨੇ ਹੁਣ?
ਹਾਲਾਤ ਮਾੜੇ ਜੀ ਪਰਿਵਾਰ ਦੇ।
ਹੂੰ ਕਿੰਨੀ ਕੁ ਜ਼ਮੀਨ ਹੈ ਇਹਨਾਂ ਦੀ ਪਹਿਲੀ?
ਹਾਂਜੀ, ਜ਼ਮੀਨ ਵੀ ਥੋੜੀ ਆ ਜੀ, ਮਹਾ ਆਪਦੀ ਮਿਹਨਤ ਮੁਜ਼ਾਹਰਾ ਕਰਕੇ ਆਪਦਾ ਗੁਜ਼ਾਰਾ ਕਰਦੇ ਸੀ।
ਕੋਈ ਕਰਜ਼ਾ ਵੀ ਹੈ ਇਹਨਾਂ ਦੇ ਉੱਤੇ ਜੀ?
ਕਰਜ਼ਾ ਵੀ ਹੋਊਗਾ, ਜ਼ਰੂਰ ਹੋਊਗਾ ਜੀ, ਕਰਜ਼ਾ ਵੀ ਹੋਊਗਾ, ਨਾ ਕਰਜ਼ਾ ਹੋਊਗਾ।
ਕਿਸ ਮ- ਚੀਜ਼ ਤੋਂ ਮਜਬੂਰ ਹੋ ਕੇ ਇਹਨਾਂ ਨੇ ਆਹ ਕਦਮ ਚੱਕਿਆ ਜੀ?
ਇਹ ਸਰਕਾਰ ਮੋਦੀ ਸਰਕਾਰ ਤੋਂ ਮਜਬੂਰ ਹੋ ਗਏ ਜੀ, ਕਿਉਂਕਿ ਲੰਮੇ ਸਮੇਂ ਤੋਂ ਮੰਗਾਂ ਹਨ ਲੜਕ ਰਹੀਆਂ, ਉਹ ਨਾ ਪੂਰੀਆਂ ਹੋਣ ਕਰਕੇ ਉਹ ਦੇਸ਼ ਦਿਲ ਵਿੱਚ ਪਤਾ ਨਹੀਂ ਕਿਹੜੀ ਗੱਲ ਆਈ ਕਿਹੜੀ ਨਹੀਂ, ਉਹ ਤੋਂ ਤਿੰਨ ਕਦਮ ਚੁੱਕਿਆ ਜੀ ਤੇ ਤਾਂ ਉਹਦੀ ਮੌਤ ਹੋ ਗਈ ਜੀ। ਪਹਿਲਾਂ
ਕਿੱਦਾਂ ਦੇਖਦੇ ਹੋ ਜੀ, ਕੇਂਦਰ ਸਰਕਾਰ ਤੇ ਵਰਸਸ ਕਿਸਾਨ ਆਮਣੇ ਸਾਹਮਣੇ ਹੋਇਆ, ਨਾ ਕੇਂਦਰ ਸਰਕਾਰ ਮਰ ਰਿਹਾ, ਨਾ ਕਿਸਾਨ ਅੱਗੇ ਜਾਣ ਨੂੰ ਤਿਆਰ ਬੈਠੇ।
ਵੇਖੋ ਜੀ, ਕਿਸਾਨ ਅੱਗੇ ਜਾਣ ਨੂੰ ਪਹਿਲਾਂ ਇਹ ਜਦੋਂ ਬਿਆਨਬਾਜ਼ੀ ਕਰਦੇ ਹੁੰਦੇ ਸੀ ਕਿ ਕਿਸਾਨ ਟਰਾਲੀਆਂ ਛੱਡ ਕੇ ਚੱਲ ਜਾਣ, ਤੁਰ ਕੇ ਚੱਲ ਜਾਣ। ਚਲੋ ਜਥੇਬੰਦੀਆਂ ਨੇ ਪਲੇਨ ਬਣਾਇਆ, ਸਾਡੇ ਦੋ ਫੋਰਮਾਂ ਦਾ ਫੈ- ਫੈਸਲਾ ਹੋਇਆ, ਇੱਕ ਸੌ ਇੱਕ ਬੰਦੇ ਦਾ ਜਥਾ ਛੇ ਤਰੀਕ ਨੂੰ ਗਿਆ ਹੈ ਤੇ ਗਾੜੀਆਂ ਰੋਡ ਦੀਆਂ ਗੋਲੀਆਂ, ਪਾਣੀ ਮਾਰਿਆ, ਵਿਛਾੜਾ ਮਾਰੀਆਂ, ਲਾਠੀ ਚਾਰਜ ਤੇ ਨਹੀਂ ਹੋਇਆ। ਇਹ ਹਾਲਾਤ ਆ। ਅੱਠ ਤਰੀਕ ਨੂੰ ਫੇਰ ਗਏ ਆ, ਗੋਲੀਆਂ ਮਾਰੀਆਂ, ਰਬੜ ਦੀਆਂ ਮਾਰੀਆਂ ਤੇ ਮਿਰਚਾਂ ਮਾਰੀਆਂ ਤੇ ਫੁੱਲ ਭਿਉਂਕੇ ਮਾਰੇ। ਇਹ ਸਰਕਾਰ ਵਿਖਾਵੇ ਵਾਸਤੇ ਕਰਦੀ ਸੀ।
ਜੀ ਸਰ, ਹੁਣ ਅੱਜ ਜਿਹੜਾ ਹੁਣ ਇਹਨਾਂ ਨੂੰ ਅਹ, ਥੋੜਾ ਪਹਿਲਾਂ ਕਿੱਥੇ ਲੈ ਕੇ ਗਏ ਸੀ ਪੀਜੀ ਹਸਪੀਟਲ?
ਬਾਕੀ ਹਾਂਜੀ, ਰਜਿੰਦਰਾ ਹਸਪਤਾਲ ਗਏ ਜੀ ਪਹਿਲਾਂ, ਸਰਕਾਰੀ ਗਏ ਹਾਂ, ਉਹ ਤੋਂ ਥੋੜਾ ਸਟੇਟਮੈਂਟ ਕਰਦੇ ਉਹਨਾਂ ਗੱਡੀ ਵੀ ਪਾ ਕੇ ਪਿਆ ਤੋਂ ਸਮਾਂ ਬਹੁਤ ਲੱਗ ਗਿਆ।
ਜੀ।
ਇੱਥੇ ਆਉਂਦੇ ਜੋ ਲਾ ਕੇ ਡਾਕਟਰਾਂ ਚੈੱਕਅਪ ਕੀਤਾ ਤੇ ਉਹਨਾਂ ਆਖਿਆ ਮੌਤ ਕਰਾ ਦਿੱਤਾ ਜੀ, ਮੌਤ ਹੋ ਗਈ ਜੀ।
ਠੀਕ, ਤੇ ਹੁਣ ਜ਼ਿੰਮੇਵਾਰੀ ਕਿਹਦੀ ਮੰਨਦੇ ਹੋ ਸਾਰੀ?
ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਬਣਦੀ ਜੀ, ਕਿਉਂਕਿ ਲੰਮੇ ਸਮੇਂ ਤੋਂ ਮੋਤਾਂ ਮੰਗਾਂ ਰਲਕਦੀਆਂ, ਮੰਨ ਕੇ ਫੇਰ ਦੁਬਾਰਾ ਉਹ ਲਿਆ ਰਹੇ ਆ, ਹੋਰ ਰੂਪ ਚ ਲਿਆ ਰਹੇ, ਮੰਗਾਂ ਲਿਆ ਰਹੇ ਆ।
ਹੂੰ
ਪਰ ਅਸੀਂ ਉਹ
ਹੁਣ ਅਗਲੀ ਰੀ ਅਗਲੇਰੀ ਕਾਰਵਾਈ ਕੀ ਹੋਊਗੀ ਕਿ ਅਹ, ਮਤਲਬ ਕਿ ਪ੍ਰਧਾਨ ਜੀ ਆਉਣਗੇ ਉਰੇ ਜਾਂ ਕਦੋਂ ਪਰਿਵਾਰ ਨੂੰ ਸੁਚੇਤ ਕਰ ਦਿੱਤਾ ਗਿਆ ਜੀ?
ਵੇਖੋ ਜੀ, ਸਾਡੇ ਸੀਨੀਅਰ ਆਗੂ ਆ ਰਹੇ ਇੱਥੇ, ਉਹ ਅਗਲੀ ਗੱਲਬਾਤ ਉਹ ਕਰਨਗੇ, ਕਿਉਂਕਿ ਉਹ ਇੱਥੇ ਪਹੁੰਚ ਰਹੇ ਪਹੁੰਚ ਗਏ ਬਸ ਹਸਪਤਾਲ ਦੇ ਬੰਨੇ ਉਹ ਦੋ ਚੌ ਮਿੰਟ ਵਿੱਚ ਇੱਥੇ ਆ ਜਾਂਦੇ ਆ, ਅਗਲੀ ਗੱਲਬਾਤ ਇੱਥੇ ਉਹ ਕਰਨਗੇ।
ਠੀਕ। ਅਹ, ਕੀ ਗੱਲਬਾਤ ਹੋਈ ਹੈ ਕਿ ਅਹ, ਕਿਹਨਾਂ ਨੂੰ ਲੈ ਕੇ ਆਏ?
ਮੈਂ ਜੀ ਕਿਸਾਨ ਮਜ਼ਦੂਰ ਸੰਘ ਪੰਜਾਬ, ਉਹਦੇ ਵਿੱਚ ਟਰਨ ਬਾਈ ਟਰਨ ਅਸੀਂ ਆਉਂਦੇ ਆ। ਸਾਡੇ ਨਾਲ ਪਿੰਡਾਂ ਵਿੱਚ ਆਉਂਦੇ ਸਿੰਘ, ਇਹ ਰੇਸ਼ਮ ਸਿੰਘ ਜੀ ਬਹੂਗੜ੍ਹ ਤੋਂ, ਇਹ ਵੀ ਸਾਡੇ ਨਾਲ ਆਇਆ ਸੀਗਾ। ਤੇ ਅੱਜ ਅਚਾਨਕ ਸਵੇਰੇ ਸਵਾ- ਸਵਾ ਨੌ ਵਜੇ ਮੈਂ ਕੋਲ ਗਿਆ ਹੈ ਤੇ ਮਿਲ ਕੇ ਆਇਆ ਵੀ ਆਪਣੇ ਲੰਗਰ ਦੇ ਵਿੱਚ ਵਾਰੀ ਅੱਜ ਆਪਾਂ ਸਾਰੇ ਇਸ਼ਨਾਨ ਪਾਣੀ ਕਰਕੇ ਤੇ ਆਪਣੀ ਡਿਊਟੀ ਤੇ ਜਾਣਾ, ਸਟੇਜ ਤੇ ਵੀ ਜਾਣਾ। ਇਹ ਇਹਨਾਂ ਮੈਨੂੰ ਆਖਿਆ ਵੀ ਅਸੀਂ ਇਸ਼ਨਾਨ ਪਾਣੀ ਕਰਕੇ ਆਉਂਦੇ ਆ ਤੇ ਅਸੀਂ ਲੰਗਰ ਦੇ ਵਿੱਚ ਆ ਗਏ, ਆਪਦੇ ਬੰਦੇ ਹੋਰ ਨਾਲ ਲੈ ਗਏ। ਪੰਜਾਂ ਮਿੰਟਾਂ ਬਾਅਦ ਫੋਨ ਆ ਜਾਂਦਾ ਵੀ ਉਹਨੇ ਆਹ ਦਵਾਈ ਖਾ ਲਈ, ਸਲਫਾਸ ਦੀ ਖਾ ਲਈ ਆ। ਅਸੀਂ ਭੱਜ ਕੇ ਗਏ ਤੇ ਉਹਨੇ ਆਪ ਦੱਸਿਆ ਵੀ ਉਹ ਖਾ ਲਈ ਆ, ਵੇਖੋ ਆਹ ਕੁੜੀ ਇੱਕ ਖਾਲੀ ਕਰਤੀ ਆ ਤੇ ਇੱਕ ਸਾਡੇ ਕੋਲ ਆ ਜੀ।
ਇਹ ਪਿੰਡੋਂ ਲੈ ਕੇ ਆਇਆ, ਸਾਨੂੰ ਨਹੀਂ ਪਤਾ ਕਦੋਂ ਲੈ ਕਿੱਥੋਂ ਲਿਆ, ਇਹ ਗੱਲ ਦਾ ਸਾਨੂੰ ਪਤਾ ਨਹੀਂਗਾ।
ਬਾਕੀ ਆਈਡੀਆਂ ਦਬਾ
ਤੇ ਅਸੀਂ ਇਹ ਸਰਕਾਰਾਂ ਦੇ ਸਤਾਏ ਇੱਥੇ ਬੈਠੇ ਆ, ਕਿਉਂਕਿ ਸਾਡੇ ਕਿੰਨੇ ਸਾਢੇ ਸੱਤ ਸੌ ਕਿਸਾਨ ਲੱਗੇ ਸ਼ਹੀਦ ਹੋ ਗਏ ਦਿੱਲੀ ਬੈਠਿਆਂ ਨੇ, ਰਸਤੇ ਵਿੱਚ ਕਿੰਨੇ ਹੋਰ ਹੋ ਗਏ ਆ।
ਹੂੰ ਤੇ ਹੁਣ ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਉਮਰ ਇਹਨਾਂ ਦੀ ਪੰਜਾਹ ਸਾਲ ਹੈ ਜੀ।
ਘਰ 'ਚ ਕੌਣ ਕੌਣ ਹੈ ਇਹਨਾਂ ਦੇ?
ਘਰ ਬੇਟੇ ਆ ਦੋ ਜੀ ਇਹਨਾਂ ਦੀ। ਹਾਂ, ਵਾਈਫ ਹੈ ਇਹਨਾਂ ਦੀ ਘਰ ਵਾਲੀ।
ਹੂੰ ਕਿੰਨੀ ਕੁ ਉਮਰ ਹੈ ਉਹਨਾਂ ਦੀ? ਕਿੰਨੀ ਕੁ ਉਮਰ ਹੈ?
ਬੱਚਿਆਂ ਦੀ, ਬੱਚੇ ਕੋ ਹੋਣਗੇ ਵੀਹ ਬਾਈ ਸਾਲ ਦੇ, ਕੋਈ ਕਹੇ ਘੱਟ ਆ ਜੀ।
ਉਸਨ ਥੋੜੀ ਆਈਡੀ ਨੀਚੇ ਕਰ।
ਸਰ, ਅ, ਪਰਿਵਾਰ ਦੇ ਹਾਲਾਤ ਕਿਸ ਤਰ੍ਹਾਂ ਨੇ ਇਹਨਾਂ ਦੇ?
ਹਾਲਾਤ ਮਾੜੇ ਜੀ ਪਰਿਵਾਰ ਦੇ।
ਹੂੰ ਕਿੰਨੀ ਕੁ ਜ਼ਮੀਨ ਹੈ ਇਹਨਾਂ ਦੀ ਪਹਿਲੀ?
ਹਾਂਜੀ, ਜ਼ਮੀਨ ਵੀ ਥੋੜੀ ਆ ਜੀ, ਮਹਾ ਆਪਦੀ ਮਿਹਨਤ ਮੁਜ਼ਾਹਰਾ ਕਰਕੇ ਆਪਦਾ ਗੁਜ਼ਾਰਾ ਕਰਦੇ ਸੀ।
ਕੋਈ ਕਰਜ਼ਾ ਵੀ ਹੈ ਇਹਨਾਂ ਦੇ ਉੱਤੇ ਜੀ?
ਕਰਜ਼ਾ ਵੀ ਹੈ?
ਕਰਜ਼ਾ ਵੀ ਹੋਊਗਾ, ਜ਼ਰੂਰ ਹੋਊਗਾ ਜੀ ਕਰਜ਼ਾ ਵੀ ਹੋਊਗਾ ਨਾ ਕਰਜ਼ਾ ਉਹਨਾਂ ਨੂੰ।
ਕਿਸ ਮ- ਚੀਜ਼ ਤੋਂ ਮਜਬੂਰ ਹੋ ਕੇ ਇਹਨਾਂ ਨੇ ਆਹ ਕਦਮ ਚੱਕਿਆ ਜੀ?
ਇਹ ਸਰਕਾਰ ਮੋਦੀ ਸਰਕਾਰ ਤੋਂ ਮਜਬੂਰ ਹੋ ਗਏ ਜੀ, ਕਿਉਂਕਿ ਲੰਮੇ ਸਮੇਂ ਤੋਂ ਮੰਗਾਂ ਹਨ ਲੜਕ ਰਹੀਆਂ, ਉਹ ਨਾ ਪੂਰੀਆਂ ਹੋਣ ਕਰਕੇ ਉਹ ਦੇਸ਼ ਦਿਲ ਵਿੱਚ ਪਤਾ ਨਹੀਂ ਕਿਹੜੀ ਗੱਲ ਆਈ ਕਿਹੜੀ ਨਹੀਂ, ਉਹ ਤੋਂ ਤਿੰਨ ਕਦਮ ਚੁੱਕਿਆ ਜੀ ਤੇ ਤਾਂ ਉਹਦੀ ਮੌਤ ਹੋ ਗਈ ਜੀ। ਪਹਿਲਾਂ
ਕਿੱਦਾਂ ਦੇਖਦੇ ਹੋ ਜੀ, ਕੇਂਦਰ ਸਰਕਾਰ ਤੇ ਵਰਸਸ ਕਿਸਾਨ ਆਮਣੇ ਸਾਹਮਣੇ ਹੋਇਆ, ਨਾ ਕੇਂਦਰ ਸਰਕਾਰ ਮਰ ਰਿਹਾ ਨਾ ਕਿਸਾਨ ਅੱਗੇ ਜਾਣ ਨੂੰ ਤਿਆਰ ਬੈਠੇ।
ਵੇਖੋ ਜੀ, ਕਿਸਾਨ ਅੱਗੇ ਜਾਣ ਨੂੰ ਪਹਿਲਾਂ ਇਹ ਜਦੋਂ ਬਿਆਨਬਾਜ਼ੀ ਕਰਦੇ ਹੁੰਦੇ ਸੀ ਕਿ ਕਿਸਾਨ ਟਰਾਲੀਆਂ ਛੱਡ ਕੇ ਚੱਲ ਜਾਣ, ਤੁਰ ਕੇ ਚੱਲ ਜਾਣ। ਚਲੋ ਜਥੇਬੰਦੀਆਂ ਨੇ ਪਲੇਨ ਬਣਾਇਆ, ਸਾਡੇ ਦੋ ਫੋਰਮਾਂ ਦਾ ਫੈਸਲਾ ਹੋਇਆ, ਇੱਕ ਸੌ ਇੱਕ ਬੰਦੇ ਦਾ ਜਥਾ ਛੇ ਤਰੀਕ ਨੂੰ ਗਿਆ ਹੈ ਤੇ ਗਾੜੀਆਂ ਰੋਡ ਦੀਆਂ ਗੋਲੀਆਂ, ਪਾਣੀ ਮਾਰਿਆ, ਵਿਛਾੜਾ ਮਾਰੀਆਂ, ਲਾਠੀ ਚਾਰਜ ਤੇ ਨਹੀਂ ਹੋਇਆ। ਇਹ ਹਾਲਾਤ ਆ। ਅੱਠ ਤਰੀਕ ਨੂੰ ਫੇਰ ਗਏ ਆ, ਗੋਲੀਆਂ ਮਾਰੀਆਂ, ਰਬੜ ਦੀਆਂ ਮਾਰੀਆਂ ਤੇ ਮਿਰਚਾਂ ਮਾਰੀਆਂ ਤੇ ਫੁੱਲ ਭਿਉਂਕੇ ਮਾਰੇ। ਇਹ ਸਰਕਾਰ ਵਿਖਾਵੇ ਵਾਸਤੇ ਕਰਦੀ ਸੀ।
ਜੀ ਸਰ, ਹੁਣ ਅੱਜ ਜਿਹੜਾ ਹੁਣ ਇਹਨਾਂ ਨੂੰ ਅਹ, ਕ- ਪਹਿਲਾਂ ਕਿੱਥੇ ਲੈ ਕੇ ਗਏ ਸੀ?
ਬਾਕੀ
ਏਪੀਯੂ ਹਸਪਤਾਲ
ਹਾਂਜੀ, ਰਜਿੰਦਰਾ ਹਸਪਤਾਲ ਗਏ ਜੀ ਪਹਿਲਾਂ, ਸਰਕਾਰੀ ਗਏ ਹਾਂ, ਉਹ ਤੋਂ ਥੋੜਾ ਸਟੇਟਮੈਂਟ ਕਰਦੇ ਉਹਨਾਂ ਗੱਡੀ ਵੀ ਪਾ ਕੇ ਪਿਆ ਤੇ ਸਮਾਂ ਬਹੁਤ ਲੱਗ ਗਿਆ।
ਜੀ। ਹੂੰ
ਇੱਥੇ ਆਉਂਦੇ ਜੋ ਲਾ ਕੇ ਡਾਕਟਰਾਂ ਚੈੱਕਅਪ ਕੀਤਾ ਤੇ ਉਹਨਾਂ ਆਖਿਆ ਮੌਤ ਕਰਾ ਦਿੱਤਾ ਜੀ, ਮੌਤ ਹੋ ਗਈ ਜੀ।
ਠੀਕ।
ਹਾਂਜੀ,
ਤੇ ਹੁਣ ਜ਼ਿੰਮੇਵਾਰੀ ਕਿਹਦੀ ਮੰਨਦੇ ਆ ਇਸ ਨੂੰ?
ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਬਣਦੀ ਜੀ, ਕਿਉਂਕਿ ਲੰਮੇ ਸਮੇਂ ਤੋਂ ਮੌਤਾਂ ਮੰਗਾਂ ਰਲਕਦੀਆਂ, ਮੰਨ ਕੇ ਫੇਰ ਦੁਬਾਰਾ ਲਿਆ ਰਹੇ ਆ, ਹੋਰ ਰੂਪ ਚ ਲਿਆ ਰਹੇ, ਮੰਗਾਂ ਲਿਆ ਰਹੇ ਆ।
ਹੂੰ
ਪਰ ਅਸੀਂ
ਹੁਣ ਅਗਲੀ ਰੀ ਅਗਲੇਰੀ ਕਾਰਵਾਈ ਕੀ ਹੋਊਗੀ ਕਿ ਅਹ, ਮਤਲਬ ਕਿ ਪ੍ਰਧਾਨ ਜੀ ਆਉਣਗੇ ਉਰੇ ਜਾਂ ਕਦੋਂ ਪਰਿਵਾਰ ਨੂੰ ਸੁਚੇਤ ਕਰ ਦਿੱਤਾ ਗਿਆ?
ਵੇਖੋ ਜੀ, ਸਾਡੇ ਸੀਨੀਅਰ ਆਗੂ ਆ ਰਹੇ ਇੱਥੇ, ਉਹ ਅਗਲੀ ਗੱਲਬਾਤ ਉਹ ਕਰਨਗੇ, ਕਿਉਂਕਿ ਉਹ ਇੱਥੇ ਪਹੁੰਚ ਰਹੇ ਪਹੁੰਚ ਗਏ ਬਸ ਹਸਪਤਾਲ ਦੇ ਬੰਨੇ ਹੋਏ ਦੋ ਚੌ ਮਿੰਟ ਵਿੱਚ ਇੱਥੇ ਆ ਜਾਂਦੇ ਆ, ਅਗਲੀ ਗੱਲਬਾਤ ਇੱਥੇ ਉਹ ਕਰਨਗੇ।
ਠੀਕ।